Rajvir Jawanda ਦੀ ਬੈਕਗ੍ਰਾਉਂਡ ਦੀ ਗੱਲ ਕਰੀ ਗੱਲ ਕਰੀ ਤਾਂ ਉਹ ਲਗਾਤਾਰ ਅਜਿਹੇ ਟਰੈਵਲ ਜਿਹੜੇ ਨੇ ਕਰਦੇ ਰਹਿੰਦੇ ਨੇ ਔਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਕਿਤੇ ਨਾ ਕਿਤੇ ਯਾਨੀ ਕਿ ਸ਼ਹਿਰ ਤੋਂ ਬਾਹਰ-ਬਾਹਰ ਜਿਵੇਂ ਪਹਾੜੀਆਂ ਦੇ ਵਿੱਚ ਟੂਰ ਜਿਹੜੇ ਨੇ ਲਗਾਤਾਰ ਕੱਢਦੇ ਰਹਿੰਦੇ ਨੇ।
ਜੀ
ਸੋ ਅੱਜ ਵੀ ਸਵੇਰੇ ਲਗਭਗ ਸਾਢੇ ਸੱਤ ਤੋਂ ਅੱਠ ਵਜੇ ਦਾ ਘਟਨਾਕ੍ਰਮ ਪੂਰਾ ਦੱਸਿਆ ਜਾ ਰਿਹਾ ਹੈ ਔਰ ਸ਼ਿਮਲਾ ਬੱਦੀ ਰੋਡ ਦੇ ਉੱਤੇ ਨਜ਼ਦੀਕ ਪਰਵਾਣੂ ਉਹਨਾਂ ਦੇ ਲਗਭਗ ਚਾਰ ਤੋਂ ਪੰਜ ਸਾਥੀ ਉਹਨਾਂ ਦੇ ਨਾਲ ਸੀ ਔਰ ਅਵਾਰਾ ਡੰਗਰਾਂ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਜਿਹੜਾ ਉਹ ਵੱਜਿਆ, ਜਿਸ ਤੋਂ ਬਾਅਦ ਸਥਿਤੀ ਜਿਹੜੀ ਆ ਉਹ ਲਗਾਤਾਰ ਉਸ ਤਰੀਕੇ ਦੇ ਨਾਲ ਗੰਭੀਰ ਹੁੰਦੀ ਜਾ ਰਹੀ ਹੈ ਔਰ ਹਾਲਤ ਜਿਹੜੀ ਆ ਬੇਹੱਦ ਨਾਜ਼ੁਕ ਦੱਸੀ ਜਾ ਰਹੀ
ਜੀ ਮਨਜੋਤ, ਕੀ ਇਹ ਜਾਣਕਾਰੀ ਹਾਸਲ ਹੋ ਚੁੱਕੀ ਹੈ ਕਿ ਉਹ ਮੋਹਾਲੀ ਵਾਪਸ ਆ ਰਹੇ ਸੀ, ਮੋਹਾਲੀ ਤੋਂ ਪਹਾੜਾਂ ਵੱਲ ਜਾ ਰਹੇ ਸੀ? ਕੋਈ ਜਾਣਕਾਰੀ ਮਿਲੀ ਹੈ?
ਹੈ। ਜਿਵੇਂ ਜਿਸ ਤਰੀਕੇ ਨਾਲ ਦਲੀਪ ਮੈਂ ਜ਼ਿਕਰ ਕਰ ਰਿਹਾ ਸੀਗਾ ਔਰ ਬੱਦੀ ਤੋਂ ਸ਼ਿਮਲਾ ਵੱਲ ਜਾ ਰਹੇ ਸੀਗੇ ਔਰ ਉਸ ਦੌਰਾਨ ਹੀ ਐਕਸੀਡੈਂਟ ਹੋਇਆ।
ਬੱਦੀ ਤੋਂ ਸ਼ਿਮਲਾ ਜੀ।
ਲਗਭਗ ਪੰਜ ਸਾਥੀ ਉਹਨਾਂ ਦੇ ਹੋਰ ਸੀਗੇ ਔਰ ਹੁਣ ਵੀ ਸਥਿਤੀ ਜੇ ਅਸੀਂ ਜ਼ਿਕਰ ਕਰੀਏ ਤਾਂ ਹੁਣ ਵੱਖ-ਵੱਖ ਹਸਪਤਾਲਾਂ ਤੋਂ ਬਾਅਦ ਉਹਨਾਂ ਨੂੰ ਹੁਣ ਮੋਹਾਲੀ ਦੇ Fortis ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਇੱਥੇ ਵੀ ਸਥਿਤੀ ਜਿਹੜੀ ਹੈ ਕੁਝ ਬਹੁਤੀ ਵਧੀਆ ਨਹੀਂ, ਬੜੀ ਨਾਜ਼ੁਕ ਸਥਿਤੀ ਫਿਲਹਾਲ ਦੱਸੀ ਜਾ ਰਹੀ ਹੈ ਕਿਉਂਕਿ
ਮਨਜੋਤ, ਕੀ ਉਹਨਾਂ ਦੇ ਪਰਿਵਾਰਕ ਮੈਂਬਰ ਇਸ ਸਮੇਂ ਉੱਥੇ ਪਹੁੰਚੇ ਨੇ?
ਉਹਨਾਂ ਦੇ ਸਿਰ ਦੇ ਉੱਤੇ ਸੱਟ।
ਕੋਈ ਤੁਹਾਨੂੰ ਜਾਣਕਾਰੀ ਦੇ ਪਾ ਰਿਹਾ ਕਿ ਡਾਕਟਰਾਂ ਨੇ ਉਹਨਾਂ ਨੂੰ ਕੀ ਦੱਸਿਆ?
ਦੇਖੋ, ਅਜਿਹੀ ਹਾਲਤ ਦੇ ਵਿੱਚ ਦਲੀਪ ਜ਼ਾਹਰ ਜਿਹੀ ਗੱਲ ਹੈ ਕਿ ਕੋਈ ਬਾਹਰਲਾ ਆ ਕੇ ਜਾਂ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਬਿਆਨ ਤਾਂ ਦੇਣਗੇ ਨਹੀਂ, ਪਰ ਜਿਸ ਤਰੀਕੇ ਨਾਲ ਮੈਂ ਜ਼ਿਕਰ ਕਰ ਰਿਹਾ ਕਿ ਅੰਦਰ ਪਰਿਵਾਰਕ ਮੈਂਬਰ ਜਿਹੜੇ ਨੇ ਅੰਦਰ ਮੌਜੂਦ ਨੇ ਔਰ ਅਜਿਹੀ ਸਥਿਤੀ ਦੇ ਵਿੱਚ ਫਿਲਹਾਲ ਕਿਸੇ ਦੇ ਨਾਲ ਗੱਲ ਕਰਨਾ ਵੀ ਉਹਨਾਂ ਦੇ ਲਈ ਜਿਹੜਾ ਉਹ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ।
ਜੀ
ਔਰ ਕਲਾਕਾਰ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਕੁਲਵਿੰਦਰ ਬਿੱਲਾ ਹੈ, ਕੰਵਰ ਗਰੇਵਾਲ ਨੇ ਔਰ ਹੋਰ ਜਿਹੜੇ ਕਲਾਕਾਰ ਨੇ ਲਗਾਤਾਰ ਪਹੁੰਚਣੇ ਸ਼ੁਰੂ ਹੋ ਰਹੇ ਨੇ। ਔਰ ਉਸੇ ਤਰੀਕੇ ਅਸੀਂ ਡਾਕਟਰਾਂ ਦਾ ਜ਼ਿਕਰ ਕਰ ਲਈਏ ਤਾਂ ਅਜੇ ਤੱਕ ਕੋਈ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਪਰ ਜਿਹੜੀ ਸੋਰਸਸ ਜਾਣਕਾਰੀ ਦੇ ਰਹੇ ਨੇ ਕਿ ਹਾਲਤ ਜਿਹੜੀ ਆ ਬੇਹੱਦ ਨਾਜ਼ੁਕ ਹੈ ਕਿਉਂਕਿ ਸਵੇਰੇ ਲਗਭਗ ਸੱਤ ਵਜੇ ਸਾਢੇ ਸੱਤ ਤੋਂ ਅੱਠ ਵਜੇ ਦੇ ਕਰੀਬਨ ਜਿਹੜਾ ਇਹ ਹਾਦਸਾ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਸਾਥੀ ਜਿਹੜੇ ਸਾਥੀ ਸੰਗੀ ਜਿਹੜੇ ਉਹਨਾਂ ਦੇ ਨਾਲ ਜਿਹੜਾ ਅਜਿਹੇ ਟਰੈਵਲ ਕਰਦੇ ਰਹਿੰਦੇ ਹੁੰਦੇ ਸੀਗੇ। ਔਰ ਇਹ ਹਿਸਟਰੀ ਦੇ ਤੌਰ ਦੇ ਉੱਪਰ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦੀ ਬੈਕਗ੍ਰਾਉਂਡ ਵੀ ਉਹ ਲਗਾਤਾਰ ਵੱਖ-ਵੱਖ ਜਿਹੜੇ ਹਿਮਾਚਲ ਜਾਂ ਪਹਾੜਾਂ ਦੇ ਵਿੱਚ, ਉੱਤਰਾਖੰਡ ਜਾਂ ਅਜਿਹੀਆਂ ਜਿਹੜੀਆਂ ਸਥਿਤੀਆਂ ਦੇ ਵਿੱਚ ਵਿੱਚ ਵੀ ਟਰੈਵਲ ਕਰਦੇ ਸੀਗੇ।
ਜੀ
ਪਰ ਅੱਜ ਵੀ ਸਵੇਰ ਦੀ ਇਹ ਪੂਰਾ ਘਟਨਾਕ੍ਰਮ ਦੱਸਿਆ ਜਾ ਰਿਹਾ, ਪਰ ਹਾਲਾਂਕਿ ਹੁਣ ਡਾਕਟਰ ਵੱਲੋਂ ਜਾਂ ਮੈਡੀਕਲ ਬੁਲੇਟਿਨ ਹਸਪਤਾਲ ਵੱਲੋਂ ਜਾਰੀ ਕੀਤਾ ਜਾਂਦਾ ਹੈ, ਇਸ ਤੋਂ ਬਾਅਦ ਹੀ ਸਪਸ਼ਟ ਕਹਿਣਾ ਲਾਜ਼ਮੀ ਰਹੇਗਾ। ਪਰ ਹੁਣ ਡਾਕਟਰਸ ਵੱਲੋਂ ਪੂਰੀ ਜਿਹੜੀ ਆਪਣੇ ਤੌਰ ਦੇ ਉੱਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਠੀਕ ਹੋਣ। ਤਾਂ ਅੰਦਰ ਕਲਾਕਾਰ ਵੀ ਪਹੁੰਚ ਰਹੇ ਨੇ, ਜਿਹੜੇ ਗਾਇਕ ਵੀ ਪਹੁੰਚ ਰਹੇ ਨੇ, ਪਰ ਅਜੇ ਤੱਕ ਅੰਦਰਲੀ ਸਥਿਤੀ ਜਿਹੜੀ ਕੀ ਕੁਝ ਹੈ, ਕਿਸ ਤਰੀਕੇ ਦੇ ਨਾਲ ਜਾਂਚ ਪੜਤਾਲ।
ਜੀ ਮਨਜੋਤ, ਕੋਈ ਜਾਣਕਾਰੀ ਤੁਹਾਨੂੰ ਹਾਸਲ ਹੋ ਸਕੀ ਹੈ ਕਿ ਕਿਉਂਕਿ ਤੁਸੀਂ ਦੱਸਿਆ ਕਿ ਸਵੇਰੇ ਸਾਢੇ ਸੱਤ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਉਸ ਤੋਂ ਬਾਅਦ ਸਿੱਧਾ ਇਹਨਾਂ ਨੂੰ Fortis ਹਸਪਤਾਲ ਲੈ ਕੇ ਆਇਆ ਗਿਆ, ਕੋਈ ਨੇੜਲੇ ਹਸਪਤਾਲਾਂ 'ਚ ਇਲਾਜ ਵੀ ਕਰਵਾਇਆ ਗਿਆ ਜਾਂ ਉਹਨਾਂ ਨੂੰ ਹੁਣੇ ਲੈ ਕੇ ਆਇਆ ਗਿਆ ਇੱਥੇ?
ਬਿਲਕੁਲ, ਤਾਂ ਜਿਹੜੇ ਇਹ ਲਗਾਤਾਰ ਜਿਹੜੇ ਨੇ ਕਿਉਂਕਿ ਖਾਸ ਤੌਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਕਹਿ ਲਈਏ ਜਾਂ ਫਿਰ ਜਿਹੜੇ ਉਹਨਾਂ ਦੇ ਸਾਥੀ ਸੰਗੀ ਨੇ ਉਹਨਾਂ ਵੱਲੋਂ ਵੀ ਇਹ ਜ਼ਿਕਰ ਕੀਤਾ ਜਾ ਰਿਹਾ ਸੀ। ਜਿਹੜੀ ਗੱਲਬਾਤ ਜਦੋਂ ਕੀਤੀ ਗਈ ਤਾਂ ਸਵੇਰੇ ਐਕਸੀਡੈਂਟ ਹੋਇਆ ਕਿਉਂਕਿ ਪਹਿਲਾਂ ਉਹਨਾਂ ਨੂੰ ਮੋਹਾਲੀ ਸਿਵਲ ਹਸਪਤਾਲ ਲਿਜਾਇਆ ਗਿਆ, ਪੰਚਕੂਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਲਿਆਂਦਾ ਗਿਆ।
ਜੀ
ਤਾਂ ਇਸ ਨਿੱਜੀ ਹਸਪਤਾਲ ਦੇ ਵਿੱਚ ਵੀ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਕਿਤੇ ਨਾ ਕਿਤੇ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ ਉਹਨਾਂ ਵੱਲੋਂ ਉਹਨਾਂ ਦਾ ਹਾਲ ਜਿਹੜਾ ਜ਼ਰੂਰ ਜਾਣਿਆ ਜਾ ਰਿਹਾ, ਕਿਉਂਕਿ ਤਮਾਮ ਜੇ ਅਸੀਂ ਤਸਵੀਰਾਂ ਦਾ ਜ਼ਿਕਰ ਕਰ ਲਈਏ, ਇੱਥੇ ਜੋ ਸਥਿਤੀ ਇਸ ਟਾਈਮ ਬਣੀ ਹੋਈ ਹੈ, ਜੋ ਸਥਿਤੀ ਇਸ ਵਕਤ ਬਰਕਰਾਰ ਹੈ, ਤਾਂ ਹੁਣ ਇੱਥੇ ਉਹਨਾਂ ਦੇ ਜਿਹੜੇ ਸਾਥੀ ਨੇ, ਤਸਵੀਰਾਂ ਜ਼ਰੀਏ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਪਹੁੰਚ ਰਹੇ ਨੇ ਲਗਾਤਾਰ। ਔਰ ਉਸ ਤੋਂ ਬਾਅਦ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਵੱਖ-ਵੱਖ ਗਾਇਕ ਜਿਹੜੇ ਨੇ ਉਹ ਵੀ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਫਿਲਹਾਲ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸਾਹਮਣੇ ਆਉਣਾ ਜਿਹੜਾ ਉਹ ਅਸੀਂ ਗੱਲ ਵੀ ਕਰ ਰਹੇ ਸੀਗੇ। ਔਰ ਅੰਦਰਵਾਰ ਜੇ ਅਸੀਂ ਤਸਵੀਰਾਂ ਦਾ ਜ਼ਿਕਰ ਕਰ ਲਈ ਤਾਂ ਉੱਥੇ ਫਿਲਹਾਲ ਕੁਝ ਵੀ ਤਸਵੀਰਾਂ ਜਿਹੜੀਆਂ ਨੇ ਅੰਦਰ ਦੀਆਂ ਦਿਖਾਉਣ ਤੋਂ ਫਿਲਹਾਲ ਇਨਕਾਰ ਕੀਤਾ ਗਿਆ। ਔਰ ਪਰ ਜਿਹੜੀ ਹਾਲਤ ਹੈ, ਮੈਂ ਬਾਰ-ਬਾਰ ਇਸ ਕਰਕੇ ਦਲੀਪ ਜ਼ਿਕਰ ਕਰ ਰਿਹਾ ਕਿਉਂਕਿ ਹਾਲਤ ਜਿਹੜੀ ਬੇਹੱਦ ਨਾਜ਼ੁਕ ਬਣੀ ਹੋਈ ਹੈ।
ਜੀ
ਔਰ ਸਵੇਰ ਤੋਂ ਲਗਾਤਾਰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਵੀ ਜਿਹੜੇ Rajvir Jawanda ਨੂੰ ਲਿਜਾਇਆ ਗਿਆ ਤਾਂ ਜੋ ਕਿਸੇ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਉਹ ਸਥਿਰ ਹੋ ਸਕਣ।
ਜੀ
ਪਰ ਹੁਣ ਅਖੀਰ ਦੇ ਵਿੱਚ ਫੋਰਟਿਸ ਦੇ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਇਲਾਜ ਜਿਹੜਾ ਉਹ ਚੱਲ ਰਿਹਾ ਹੈ। ਲਗਾਤਾਰ ਜਿਹੜੇ ਕਲਾਕਾਰ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਰਹੇ ਨੇ। ਪਰ ਹਾਲਾਂਕਿ ਜ਼ਾਹਰ ਜਿਹੀ ਗੱਲ ਹੈ ਕਿ ਹੁਣ ਸਥਿਤੀ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਬਰਕਰਾਰ ਰਹਿੰਦੀ ਹੈ ਜਾਂ ਕਦੋਂ ਤੱਕ ਇਹ ਸਾਰੀਆਂ ਚੀਜ਼ਾਂ ਸਪਸ਼ਟ ਹੁੰਦੀਆਂ ਨੇ, ਹਸਪਤਾਲ ਵੱਲੋਂ ਮੈਡੀਕਲ ਬੁਲੇਟਿਨ ਕਦੋਂ ਜਾਰੀ ਕੀਤਾ ਜਾਂਦਾ, ਉਸ ਤੋਂ ਬਾਅਦ ਹੀ ਜਿਹੜਾ ਹੈ ਉਹ ਚੀਜ਼ ਸਪਸ਼ਟ ਹੋ ਸਕੇਗੀ। ਜੀ ਦਲੀਪ।
ਮਨਜੋਤ, ਇੱਕ ਗੱਲ ਹੋਰ ਅਸੀਂ ਜਾਣਨਾ ਚਾਹਾਂਗੇ ਕਿ ਕਿਉਂਕਿ ਤੁਸੀਂ ਦੱਸਿਆ ਕਿ ਇਹਨਾਂ ਦਾ ਇੱਕ ਬਾਈਕਰਸ ਦਾ ਜੋ ਗਰੁੱਪ ਹੁੰਦਾ ਹੈ, Rajvir Jawanda ਅਕਸਰ ਵੀਡੀਓ ਵੀ ਪਾਉਂਦੇ ਰਹਿੰਦੇ ਨੇ, ਉਹ ਜਾਂਦੇ ਨੇ ਪਹਾੜਾਂ ਵੱਲ ਨੂੰ, ਤੇ ਇਹਨਾਂ ਦੇ ਜੋ ਸਾਥੀ ਨੇ ਕੀ ਉਹ ਸਾਰੇ ਸੁਰੱਖਿਅਤ ਨੇ ਜਾਂ ਉਹਨਾਂ ਨੂੰ ਕੋਈ ਸੱਟਾਂ ਆਈਆਂ ਨੇ? ਕੋਈ ਜਾਣਕਾਰੀ ਕੋਈ ਦੱਸ ਸਕਿਆ ਤੁਹਾਨੂੰ?
ਦੇਖੋ, ਇਸ ਬਾਰੇ ਜੇ ਕੁਝ ਵੀ ਜਿਹੜਾ ਉਹ ਸਪਸ਼ਟ ਨਹੀਂ ਹੋ ਸਕਿਆ, ਕਿਉਂਕਿ ਕੇਵਲ ਇੰਨੀ ਜਾਣਕਾਰੀ ਮਿਲੀ ਕਿ ਲਗਭਗ ਚਾਰ ਤੋਂ ਪੰਜ ਲੋਕ ਸੀਗੇ ਔਰ ਸ਼ਿਮਲਾ ਤੋਂ ਬੱਦੀ ਤੋਂ ਸ਼ਿਮਲਾ ਵੱਲ ਜਾ ਰਹੇ ਸੀ ਔਰ ਨਜ਼ਦੀਕ ਪਰਵਾਣੂ ਜਿਹੜਾ ਐਕਸੀਡੈਂਟ ਹੋਇਆ ਔਰ ਉਸ ਤੋਂ ਬਾਅਦ ਹੀ ਜਿਹੜੀ ਸਥਿਤੀ ਹੈ ਉਹ ਗੰਭੀਰ ਹੁੰਦੀ ਗਈ, ਕਿਉਂਕਿ ਐਕਸੀਡੈਂਟ ਇੰਨਾ ਭਿਆਨਕ ਸੀਗਾ।
ਜੀ ਜੀ
ਇੱਕ ਪਾਸੇ ਮੋਟਰਸਾਈਕਲ ਤਾਂ ਜਿਹੜਾ ਟੁੱਟਿਆ ਪਰ ਪੂਰਾ ਜਿਹੜਾ ਸਿਰ ਦੇ ਉੱਤੇ ਸੱਟ ਲੱਗੀ ਔਰ ਇਸੇ ਤਰੀਕੇ ਦੇ ਨਾਲ ਬਾਕੀ ਸਰੀਰ ਦੇ ਉੱਪਰ ਸੱਟ ਲੱਗੀ Rajvir Jawanda ਤੇ। ਔਰ ਹੁਣ ਹਸਪਤਾਲ ਤੋਂ ਮੈਡੀਕਲ ਬੁਲੇਟਿਨ ਜਾਰੀ ਹੁੰਦਾ ਹੈ, ਉਸ ਤੋਂ ਬਾਅਦ ਹੀ ਕਲੀਅਰ ਕਹਿਣਾ ਜਾਂ ਉਸ ਤੋਂ ਬਾਅਦ ਕੀ ਤਸਵੀਰ ਜਿਹੜੀ ਨਿਕਲ ਕੇ ਆਉਂਦੀ ਹੈ, ਹਾਲਾਂਕਿ ਦੇਖਣਾ ਹੋਵੇਗਾ। ਜੀ।
ਧੰਨਵਾਦ ਮਨਜੋਤ, ਤੁਸੀਂ ਸਾਡੇ ਨਾਲ ਬਣੇ ਰਹਿਣਾ, ਤੁਹਾਡੇ ਕੋਲ ਅਸੀਂ ਮੁੜ ਕੇ ਵਾਪਸ ਆਵਾਂਗੇ। ਪਰ ਇਸ ਵੇਲੇ ਦੀ ਬਹੁਤ ਵੱਡੀ ਖਬਰ ਇਹ ਆ ਰਹੀ ਹੈ ਕਿ ਪੰਜਾਬੀ ਗਾਇਕ, ਮਸ਼ਹੂਰ ਪੰਜਾਬੀ ਗਾਇਕ Rajvir Jawanda ਇਸ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਪਰਵਾਣੂ ਕੋਲ ਉਹਨਾਂ ਦਾ ਐਕਸੀਡੈਂਟ ਹੋਇਆ। ਕਿਹਾ ਜਾ ਰਿਹਾ ਕਿ ਆਪਣੇ ਸਾਥੀਆਂ ਦੇ ਨਾਲ ਉਹ ਗਰੁੱਪ ਦੇ ਵਿੱਚ ਸ਼ਿਮਲੇ ਵੱਲ ਨੂੰ ਜਾ ਰਹੇ ਸੀ, ਪਰ ਅਚਾਨਕ ਅਵਾਰਾ ਪਸ਼ੂ ਸਾਹਮਣੇ ਆਉਣ ਦੀ ਗੱਲ ਆਖੀ ਜਾ ਰਹੀ। ਹਾਲਾਂਕਿ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਐਕਸੀਡੈਂਟ ਦੇ ਕਾਰਨ ਕੀ ਰਹੇ ਹੋਣਗੇ, ਪਰ Rajvir Jawanda ਇਸ ਸਮੇਂ ਬੇਹੱਦ ਨਾਜ਼ੁਕ ਹਾਲਤ ਦੇ ਵਿੱਚ ਨੇ ਕਿਹਾ ਜਾ ਰਿਹਾ ਹੈ। Fortis Hospital ਦੇ ਵਿੱਚ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਤੇ ਹੋਰ ਵੀ ਜੋ ਕਲਾ ਜਗਤ ਤੋਂ ਜੋ ਉਹਨਾਂ ਦੇ ਸਾਥੀ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹੁਣ ਤੱਕ ਡਾਕਟਰਾਂ ਨੇ ਕਿਸੇ ਤਰ੍ਹਾਂ ਦਾ ਕੋਈ ਅਪਡੇਟ ਨਹੀਂ ਦਿੱਤਾ ਹੈ ਕਿ ਉਹਨਾਂ ਦੀ ਫਿਲਹਾਲ ਹਾਲਤ ਕਿਸ ਤਰ੍ਹਾਂ ਦੀ ਹੈ, ਪਰ ਬੱਦੀ ਤੋਂ ਸ਼ਿਮਲਾ ਜਾਂਦੇ ਹੋਏ ਹਾਦਸੇ ਦਾ ਸ਼ਿਕਾਰ ਹੋਏ ਨੇ। ਤੁਹਾਨੂੰ ਪਤਾ ਹੈ ਕਿ rajvirjawanda ਅਕਸਰ ਆਪਣੀ ਬਾਈਕਿੰਗ ਦਾ ਸ਼ੌਕ ਹੈ, ਆਪਣੀ ਸੋਸ਼ਲ ਮੀਡੀਆ ਤੇ ਫੋਟੋ ਔਰ ਤਸਵੀਰਾਂ ਦੇ ਰਾਹੀਂ ਜਾਰੀ ਪਾਉਂਦੇ ਰਹਿੰਦੇ ਨੇ ਤੇ ਅੱਜ ਵੀ ਉਹ ਕਿਉਂਕਿ ਵੀਕਐਂਡ ਹੈ ਤਾਂ ਹੋ ਸਕਦਾ ਹੈ ਕਿ ਆਪਣੇ ਸਾਥੀਆਂ ਦੇ ਨਾਲ ਉਹ ਪਹਾੜਾਂ ਵੱਲ ਨਿਕਲੇ ਹੋਣ ਤੇ ਅੱਜ ਇਹ ਮੰਦਭਾਗੀ ਘਟਨਾ ਵਾਪਰੀ ਹੈ। ਬਾਈਕਿੰਗ ਨੂੰ ਲੈ ਕੇ ਉਹਨਾਂ ਦਾ ਜੋ ਜੋਸ਼ ਸੀ ਉਹ ਸਾਰੇ ਜਾਣਦੇ ਨੇ, ਪੂਰੀ ਇੰਡਸਟਰੀ ਜਾਣਦੀ ਹੈ। ਤੇ ਫਿਲਹਾਲ ਸਾਡੀ ਵੀ ਦੁਆ ਇਹ ਹੈ ਕਿ rajvirjawanda ਠੀਕ ਠਾਕ ਹੋ ਜਾਣ, ਕਿਉਂਕਿ ਜੋ ਹੁਣ ਤੱਕ ਦੀ ਖਬਰ ਹੈ ਕਿ ਉਹਨਾਂ ਦੇ ਸਿਰ ਦੇ ਉੱਪਰ ਸੱਟ ਲੱਗੀ ਹੈ ਤੇ ਉਹਨਾਂ ਦਾ ਜੋ ਬਾਈਕ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹਿਸਾਬ ਨਾਲ ਇਹ ਹਾਦਸਾ ਹੋਇਆ ਹੋਵੇਗਾ। ਤਾਂ Fortis Hospital ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਮੋਹਾਲੀ ਦੇ Fortis Hospital ਦੀਆਂ। ਇੱਥੇ ਹੀ rajvirjawanda ਨੂੰ ਕਿਹਾ ਗਿਆ ਕਿ ਜਦੋਂ ਹਸਪਤਾਲ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਉਹਨਾਂ ਨੂੰ ਪੰਚਕੂਲਾ ਦੇ ਸਰਕਾਰੀ ਹਸਪਤਾਲ ਲੈ ਕੇ ਜਾਇਆ ਗਿਆ, ਫਿਰ ਨੇੜਲੇ ਇੱਕ ਦੋ ਹੋਰ ਹਸਪਤਾਲਾਂ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲਤ ਸੁਧਰਦੀ ਨਾ ਦੇਖ ਕੇ ਉਹਨਾਂ ਨੂੰ Fortis Hospital ਸ਼ਿਫਟ ਕੀਤਾ ਗਿਆ। ਤੇ ਹੁਣ ਦੁਪਹਿਰ ਬਾਅਦ ਜਿਵੇਂ ਹੀ ਇਹ ਖਬਰ ਫੈਲੀ ਕਿ rajvirjawanda ਇਸ ਸਮੇਂ ਬੇਹੱਦ ਗੰਭੀਰ ਤੌਰ ਤੇ ਜ਼ਖਮੀ ਨੇ ਤੇ ਉਹਨਾਂ ਦੇ ਜੋ ਸਾਥੀ ਕਲਾਕਾਰ ਨੇ ਸਾਰੇ ਇਸ ਸਮੇਂ Fortis Hospital ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। rajvirjawanda ਇਸ ਸਮੇਂ ਜ਼ੇਰੇ ਇਲਾਜ ਨੇ। ਉਹਨਾਂ ਦੇ ਪ੍ਰਸ਼ੰਸਕ ਜੋ ਨੇ ਇਸ ਸਮੇਂ ਦੁਆ ਕਰ ਰਹੇ ਨੇ ਕਿ rajvirjawanda ਦੀ ਸਿਹਤ ਠੀਕ ਰਹੇ। ਉਹ rajvirjawanda ਇਸ ਸਮੇਂ ਜ਼ੇਰੇ ਇਲਾਜ ਨੇ। ਇਹ ਦੇਖਣਾ ਹੋਏਗਾ ਕਿ ਡਾਕਟਰ ਉਹਨਾਂ ਦੇ ਬਾਰੇ ਜੋ ਬੁਲੇਟਿਨ ਜਾਰੀ ਕਰਨਗੇ, ਮੈਡੀਕਲ ਬੁਲੇਟਿਨ ਜਾਰੀ ਕਰਨਗੇ, ਉਸ ਬਾਰੇ ਉਹ। ਮਨਜੋਤ ਸਿੰਘ ਸਾਡੇ ਪੱਤਰਕਾਰ ਮੁੜ ਕੇ ਸਾਡੇ ਨਾਲ ਜੁੜ ਚੁੱਕੇ ਨੇ। ਮਨਜੋਤ, ਤੁਸੀਂ ਹੁਣ ਤੱਕ ਦੀ ਅਪਡੇਟ ਸਾਨੂੰ ਦੱਸੀ ਕਿ ਉਹਨਾਂ ਦਾ ਇਲਾਜ ਚੱਲ ਰਿਹਾ, ਡਾਕਟਰਾਂ ਨੇ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ, ਪਰ ਹੁਣ ਦੀ ਤਾਜ਼ਾ ਅਪਡੇਟ ਕੀ ਆਈ ਹੈ ਤੁਹਾਡੇ ਕੋਲ?
ਦੇਖੋ, ਜਿਸ ਤਰੀਕੇ ਦੇ ਨਾਲ ਸਥਿਤੀ ਹੈ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇਹ ਵੀ ਤਸਵੀਰ ਜਿਹੜੀ ਹੈ ਉਹ ਜ਼ਰੂਰ ਤੇਜਿੰਦਰ ਦਿਖਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਇਹ ਸਾਰੇ ਜਿਹੜੀ ਸਥਿਤੀ ਹੈ, ਕਿਉਂਕਿ ਇਹ ਸਭ ਦੇ ਨਾਲ ਨਾਲ ਜੋ ਹਾਲਾਤ ਬਣੇ ਹੋਏ ਨੇ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ rajvirjawanda ਦੇ ਜਿਹੜੇ ਚਾਹਣ ਵਾਲੇ ਨੇ ਕਹਿ ਲਈਏ ਜਾਂ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਸਾਥੀ ਸੰਗੀ ਨੇ, ਕਲਾਕਾਰ ਨੇ, ਗਾਇਕ ਨੇ, ਉਹ ਵੀ ਇਸ ਜਗ੍ਹਾ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਔਰ ਇਹ ਵੀ ਜ਼ਿਕਰ ਕਰ ਲਈ ਤਾਂ ਪਰਮੀਸ਼ ਵਰਮਾ ਜਿਹੜੇ ਨੇ ਉਹ ਵੀ ਅੰਦਰ ਪਹੁੰਚੇ ਔਰ ਉਸ ਤੋਂ ਇਲਾਵਾ ਕੁਲਵਿੰਦਰ ਬਿੱਲਾ ਨੇ ਔਰ ਨਾਲ ਦੀ ਨਾਲ ਕੰਵਰ ਗਰੇਵਾਲ ਨੇ ਸਮੇਤ ਜਿਹੜੇ ਹੋਰ ਗਾਇਕ ਲਗਾਤਾਰ ਇੱਥੇ ਪਹੁੰਚ ਰਹੇ ਨੇ।
ਜੀ
ਔਰ ਕਿਉਂਕਿ ਹਾਲਤ ਜਿਹੜੀ ਹੈ ਫਿਲਹਾਲ ਉਸ ਬਾਬਤ ਤਾਂ ਜ਼ਿਕਰ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ ਕਿ ਹੁਣ ਦੀ ਸਥਿਤੀ ਜਿਹੜੀ ਹੈ ਉਹ ਕੀ ਹੈ, ਪਰ ਜ਼ਾਹਰ ਜੀ ਗੱਲ ਹੈ ਕਿ ਅਜੇ ਤੱਕ ਕਿਸੇ ਤਰੀਕੇ ਦਾ ਕੋਈ ਮੈਡੀਕਲ ਬੁਲੇਟਿਨ ਜਿਹੜਾ ਉਹ ਡਾਕਟਰਸ ਵੱਲੋਂ ਜਾਂ ਇਸ ਹਸਪਤਾਲ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀਗਾ ਕਿ ਉਹਨਾਂ ਦੇ ਚਾਹਣ ਵਾਲੇ ਸਾਥੀ ਸੰਗੀ ਜਿਹੜੇ ਨੇ ਉਹ ਦੁਆਵਾਂ ਅਰਦਾਸਾਂ ਕਰ ਰਹੇ ਨੇ।
ਜੀ
ਔਰ ਉਸੇ ਤਰੀਕੇ ਦੇ ਨਾਲ ਜਿਵੇਂ ਜਿਵੇਂ ਇਹ ਚੀਜ਼ ਪਤਾ ਲੱਗੀ ਹੈ ਕਿ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਗਾਇਕ ਨੇ ਉਹ ਮੋਹਾਲੀ ਦੇ ਇਸ ਹਸਪਤਾਲ ਦੇ ਵਿੱਚ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਉਸੇ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਨੇ ਉਹ ਵੀ ਪਹੁੰਚ ਰਹੇ ਨੇ ਅੰਦਰ। ਜੋ ਸਥਿਤੀ ਬਣੀ ਹੋਈ ਹੈ ਫਿਲਹਾਲ, ਜਿਹੜਾ ਇਹ ਦੱਸਿਆ ਜਾ ਰਿਹਾ ਕਿ ਹਾਲਤ ਜਿਹੜੇ ਨੇ ਬੇਹੱਦ ਨਾਜ਼ੁਕ ਇੱਥੇ ਬਣੀ ਹੋਈ ਹੈ, ਪਰ ਜੋ ਤਸਵੀਰਾਂ ਅੰਦਰ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸੀਗੀਆਂ, ਕਿਉਂਕਿ ਡਾਕਟਰਸ ਵੱਲੋਂ ਆਪਣੇ ਤੌਰ ਦੇ ਉੱਪਰ ਪੂਰਨ ਤੌਰ ਤੇ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਦੀ ਜਿਸ ਤਰੀਕੇ ਦੇ ਹਾਲਾਤ ਸੀਗੇ ਐਕਸੀਡੈਂਟ ਤੋਂ ਬਾਅਦ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਬਾਕੀ ਜਿਹੜੇ ਪ੍ਰਕਿਰਿਆ ਹੈ, ਡਾਕਟਰਸ ਦੀ ਪ੍ਰਕਿਰਿਆ ਹੈ, ਉਸ ਬਾਰੇ ਵੀ ਕੰਮ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਪਰ ਨਾਲ ਦੀ ਨਾਲ ਇੱਥੇ ਇਹ ਜਿਹੜੀ ਸਥਿਤੀ ਹੈ ਉਸ ਨੂੰ ਲੈ ਕੇ ਵੀ ਜ਼ਰੂਰ ਜਿਹੜੀ ਚਿੰਤਾ ਜਿਹੜੀ ਸਥਿਤੀ ਬਣੀ ਹੋਈ ਹੈ, ਚਿੰਤਾਜਨਕ ਹਾਲਤ ਬਣੀ ਹੋਈ ਹੈ, ਕਿਉਂਕਿ ਨਾਲ ਦੀ ਨਾਲ ਜਿਹੜੇ ਡਾਕਟਰਸ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਹਾਲਤ ਜਿਹੜੀ ਹੈ ਉਹ ਨਾਜ਼ੁਕ ਹੈ, ਪਰ ਕਿਉਂਕਿ ਕਿਉਂਕਿ ਇੱਥੇ ਜਿਹੜੇ ਕਲਾਕਾਰ ਪਹੁੰਚ ਰਹੇ ਨੇ ਉਹਨਾਂ ਵੱਲੋਂ ਵੀ ਹਾਲਾਂਕਿ ਇਹੀ ਕਿਹਾ ਜਾ ਰਿਹਾ ਕਿ ਹਾਲਤ ਸਥਿਰ ਹੈ, ਪਰ ਜਿਹੜੇ ਸੋਰਸਸ ਨੇ ਉਹਨਾਂ ਵੱਲੋਂ ਇਹੀ ਲਗਾਤਾਰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਵੱਖ-ਵੱਖ ਹਸਪਤਾਲਾਂ ਤੋਂ ਬਾਅਦ ਮੋਹਾਲੀ ਦੇ ਇਸ ਨਿੱਜੀ ਹਸਪਤਾਲ ਦੇ ਵਿੱਚ Rajvir Jawanda ਨੂੰ ਲੈ ਕੇ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਉਹਨਾਂ ਦੇ ਦੋਸਤ ਜਿਹੜੇ ਜਿਹੜੇ ਉਹਨਾਂ ਦੇ ਉਸ ਸਮੇਂ ਨਾਲ ਸੀਗੇ ਜਦੋਂ ਇਹ ਹਾਦਸਾ, ਇਹ ਘਟਨਾਕ੍ਰਮ ਜਿਹੜਾ ਉਹ ਵਾਪਰਿਆ, ਤਾਂ ਲਗਭਗ ਸਵੇਰ ਦਾ ਸਾਢੇ ਸੱਤ ਤੋਂ ਅੱਠ ਵਜੇ ਦਾ ਸਮਾਂ ਜਿਹੜਾ ਉਹ ਦੱਸਿਆ ਜਾ ਰਿਹਾ ਸੀਗਾ ਕਿ ਉਸ ਸਮੇਂ ਹੀ ਇਹ ਘਟਨਾਕ੍ਰਮ ਵਾਪਰਿਆ।
ਜੀ ਜੀ ਜੀ।
ਤਾਂ ਉਸ ਤੋਂ ਬਾਅਦ ਜਿਹੜੀ ਸਥਿਤੀ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਪੰਚਕੂਲੇ, ਮੋਹਾਲੀ ਉਹਨਾਂ ਹਸਪਤਾਲਾਂ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ ਔਰ ਉੱਥੋਂ ਦੀ ਜਿਹੜੀ ਸਥਿਤੀ ਹੈ ਉਹ ਵੀ ਦਰਸਾਈ ਗਈ, ਪਰ ਹੁਣ ਉਹਨਾਂ ਨੂੰ ਮੋਹਾਲੀ ਇੱਥੇ ਲਿਆਂਦਾ ਗਿਆ। ਤਾਂ ਇਸ ਤੋਂ ਬਾਅਦ ਡਾਕਟਰਸ ਜਿਹੜੇ ਨੇ ਉਹ ਇਲਾਜ ਕਰ ਰਹੇ ਨੇ, ਜੇਰੇ ਇਲਾਜ ਨੇ ਜਿਹੜੇ।
ਜੀ ਮਨਜੋਤ, ਜਿਵੇਂ ਅਸੀਂ ਤਸਵੀਰਾਂ 'ਚ ਦੇਖ ਦੇਖ ਪਾ ਰਹੇ ਹਾਂ ਕਿ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਸਾਨੂੰ ਦਿਖਾਈ ਦੇ ਰਹੇ ਨੇ। ਤੁਸੀਂ ਦੱਸਿਆ ਕਿ ਪਰਮੀਸ਼ ਵਰਮਾ ਵੀ ਪਹੁੰਚ ਚੁੱਕੇ ਨੇ। ਲਗਾਤਾਰ ਜਿਸ ਜਿਸ ਨੂੰ ਪਤਾ ਲੱਗ ਰਿਹਾ ਉਹਨਾਂ ਦੇ ਸਾਥੀ ਪਹੁੰਚ ਰਹੇ ਨੇ। ਹੋਰ ਵੀ ਕੋਈ ਕਲਾਕਾਰ ਪਹੁੰਚਦਾ ਦਿਖਾਈ ਦੇ ਰਿਹਾ ਹੈ?
ਦੇਖੋ ਦਲੀਪ, ਅਜੇ ਕਿਉਂਕਿ ਅਸੀਂ ਜਿਸ ਤਰੀਕੇ ਦੇ ਨਾਲ ਵੀ ਜਿਹੜਾ ਪੂਰਾ ਰਸਤਾ ਹੈ, ਇਸ ਰਸਤੇ ਰਾਹੀਂ ਵੱਖ-ਵੱਖ ਜਿਹੜੇ ਕਲਾਕਾਰ ਨੇ ਹੋ ਸਕਦਾ ਹੈ ਕਿ ਅੰਦਰ ਵਾਲੇ ਪਾਸੇ ਤੋਂ ਹੀ ਐਮਰਜੈਂਸੀ ਨੂੰ ਪਹੁੰਚੇ ਹੋਣ, ਕਿਉਂਕਿ ਜਿਹੜੀਆਂ ਤਸਵੀਰਾਂ ਜਦੋਂ ਅਸੀਂ ਅੰਦਰ ਪਹੁੰਚੇ ਸੀ ਤਾਂ ਉਸ ਸਭ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਸੀ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ ਗਾਇਕ ਹੈ ਔਰ ਉਸ ਤੋਂ ਇਲਾਵਾ ਕੰਵਰ ਗਰੇਵਾਲ ਨੇ, ਬੀਰ ਸਿੰਘ ਹੈ, ਔਰ ਹੁਣ ਕੁਝ ਸਮਾਂ ਪਹਿਲਾਂ ਪਰਮੀਸ਼ ਵਰਮਾ ਦਾ ਜ਼ਿਕਰ ਹੋ ਰਿਹਾ ਸੀ ਕਿ ਪਰਮੀਸ਼ ਵਰਮਾ ਜਿਹੜੇ ਨੇ ਉਹ ਵੀ ਅੰਦਰ ਪਹੁੰਚੇ ਨੇ, ਕਿਉਂਕਿ ਜਿਹੜੇ ਨਵੇਂ ਕਹਿ ਲਈਏ ਵੀ ਨੌਜਵਾਨ ਗਾਇਕ ਜਿਹੜੇ ਨੌਜਵਾਨ ਗਾਇਕ ਨੇ ਉਹ ਲਗਾਤਾਰ ਉਹਨਾਂ ਦੀ ਸਾਥ ਸੰਗਤ ਜਿਹੜੇ ਨੇ ਇਸ ਤਰੀਕੇ ਦੇ ਨਾਲ, ਕਿਉਂਕਿ ਹੁਣ ਲਗਾਤਾਰ ਇਸ ਜਗ੍ਹਾ ਦੇ ਉੱਤੇ ਵੀ ਕਲਾਕਾਰ ਪਹੁੰਚ ਜਿਹੜੇ ਗਾਇਕ ਨੇ, ਮਾਫ ਕਰਨਾ, ਉਹ ਪਹੁੰਚਣੇ ਸ਼ੁਰੂ ਹੋ ਰਹੇ ਨੇ।
ਜੀ ਜੀ
ਸੋ ਉਸ ਤੋਂ ਬਾਅਦ ਦੀ ਜਿਹੜੀ ਸਥਿਤੀ ਹੈ, ਕਿਉਂਕਿ ਅੰਦਰ ਦੇ ਵਿੱਚ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਫਿਲਹਾਲ ਰੱਖਿਆ ਗਿਆ ਹੈ, ਜੇਰੇ ਇਲਾਜ ਨੇ, ਔਰ ਉਸ ਤੋਂ ਪਹਿਲਾਂ ਜਿਹੜੀਆਂ ਇਸੇ ਜਗ੍ਹਾ ਦੇ ਉੱਪਰ ਮੈਂ ਆਪਣੇ ਸਹਿਯੋਗੀ ਤੇਜਿੰਦਰ ਨੂੰ ਕਹਾਂਗਾ ਇਹ ਵੀ ਤਸਵੀਰਾਂ ਦਿਖਾਵੇ, ਕਿਉਂਕਿ ਅੰਦਰ ਫਿਲਹਾਲ ਜਿਹੜਾ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਪਰ ਡਾਕਟਰਸ ਜਿਹੜੇ ਨੇ ਉਹ ਆਪਣੇ ਤੌਰ ਦੇ ਉੱਪਰ ਆਪਣੇ ਜਿਹੜੇ ਇਲਾਜ ਨੇ, ਜੋ ਪ੍ਰਕਿਰਿਆਵਾਂ ਨੇ, ਉਹਨਾਂ ਨੂੰ ਪੂਰਨ ਤੌਰ ਦੇ ਉੱਪਰ ਨੇਪਰੇ ਚਾੜ੍ਹ ਰਹੇ ਨੇ। ਔਰ ਇਹ ਵੀ ਕਿਹਾ ਜਾ ਰਿਹਾ ਡਾਕਟਰਸ ਵੱਲੋਂ, ਜੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਰੇ ਇਲਾਜ ਨੇ Rajvir Jawanda ਔਰ ਮੈਡੀਕਲ ਬੁਲਟਨ ਜਿਹੜਾ ਉਹ ਜਦੋਂ ਜਾਰੀ ਕੀਤਾ ਜਾਵੇਗਾ ਉਸ ਤੋਂ ਬਾਅਦ ਹੀ ਕੁਝ ਕਿਹਾ ਜਾਣਾ, ਕਿਉਂਕਿ ਅਜੇ ਇਲਾਜ ਜਿਹੜਾ ਉਹ ਚੱਲ ਰਿਹਾ ਮੋਹਾਲੀ ਦੇ ਇਸੇ ਹਸਪਤਾਲ 'ਚ। ਔਰ ਲਗਭਗ ਸਵੇਰ ਦਾ, ਬਾਰ-ਬਾਰ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਸਵੇਰ ਦਾ ਐਕਸੀਡੈਂਟ ਹੋਇਆ ਲਗਭਗ ਸਾਢੇ ਸੱਤ ਤੋਂ ਅੱਠ ਵਜੇ ਤੋਂ ਬਾਅਦ, ਔਰ ਉਸ ਤੋਂ ਬਾਅਦ ਲਗਾਤਾਰ ਜਿਹੜੇ Rajvir Jawanda ਨੇ ਉਹ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਜਿਹੜਾ ਇਲਾਜ ਦੇ ਲਈ ਲਿਜਾਂਦਾ ਜਾ ਰਿਹਾ ਸੀਗਾ ਔਰ ਮੋਹਾਲੀ ਦੇ ਸਿਵਲ ਹਸਪਤਾਲ ਦੇ ਵਿਖੇ ਲਿਆਂਦਾ ਗਿਆ।
ਜੀ
ਉਸ ਤੋਂ ਪਹਿਲਾਂ ਉਹਨਾਂ ਨੂੰ ਪੰਚਕੂਲਾ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ ਸੀਗਾ ਔਰ ਸੰਬੰਧਿਤ ਜਿਹੜੇ ਡਾਕਟਰਸ ਨੇ ਉਹਨਾਂ ਵੱਲੋਂ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਔਰ ਇੱਥੇ ਹੁਣ ਜਿਸ ਤਰੀਕੇ ਦੇ ਨਾਲ ਗਾਇਕ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ, ਉਸੇ ਤਰੀਕੇ ਦੇ ਨਾਲ ਉਹਨਾਂ ਦੇ ਸੁਰੱਖਿਆ ਕਰਮੀ ਜਿਹੜੇ ਨੇ ਉਹ ਵੀ ਤਸਵੀਰਾਂ ਦੇ ਜ਼ਰੀਏ ਜ਼ਰੂਰ ਇਸ ਤਸਵੀਰ ਦੇ ਵਿੱਚ ਦਿਖਾਈ ਦਿੰਦੇ ਹੋਣਗੇ।
ਜੀ
ਪਰ ਜਿਵੇਂ ਜਿਵੇਂ ਕਿਸੇ ਗਾਇਕ ਨੂੰ ਪਤਾ ਚੱਲ ਰਿਹਾ ਹੈ ਉਵੇਂ ਉਵੇਂ ਉਹ ਗਾਇਕ ਜਿਹੜੇ ਨੇ ਉਹ ਮੋਹਾਲੀ ਦੇ ਇਸ ਨਿੱਜੀ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਪਰ ਹਾਲਾਂਕਿ ਹੁਣ ਦੀ ਜਿਹੜੀ ਸਥਿਤੀ ਹੈ ਫਿਲਹਾਲ ਡਾਕਟਰਸ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜਿਹੜੀ ਹਾਲਤ ਹੈ ਹੁਣ ਵੀ ਫਿਲਹਾਲ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਸਿਰ ਦੇ ਵਿੱਚ ਸੱਟਾਂ ਲੱਗਣ ਕਰਕੇ ਔਰ ਉਸ ਤੋਂ ਇਲਾਵਾ ਜਿਹੜੀ ਛਾਤੀ ਦੇ ਵਿੱਚ ਸੱਟਾਂ ਲੱਗਣ ਕਰਕੇ, ਕਿਉਂਕਿ ਅੰਦਰੂਨੀ ਜਿਹੜੀਆਂ ਮਾਸਪੇਸ਼ੀਆਂ ਨੇ ਉਹ
ਜੀ ਕਿਉਂਕਿ ਮਨਜੋਤ ਅਕਸਰ ਕਿਉਂਕਿ ਅਸੀਂ ਸਾਰੇ Rajvir Jawanda ਵਰਗੇ ਜੋ ਚੰਗੇ ਗਾਇਕ ਨੇ ਸਾਰਿਆਂ ਨੂੰ ਫੋਲੋ ਕਰਦੇ ਹਾਂ ਔਰ ਅਸੀਂ ਦੇਖਦੇ ਰਹੇ ਹਾਂ ਕਿ Rajvir Jawanda ਆਪਣੀ ਬਾਈਕਿੰਗ ਦੇ ਨਾਲ ਨਾਲ ਕਦੇ ਕੰਪਰੋਮਾਈਜ਼ ਨਹੀਂ ਕਰਦੇ ਸੀ ਕਿ ਉਹ ਸਿਕਿਉਰਿਟੀ ਦੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਕਰਨ, ਕਿਉਂਕਿ ਉਹ ਮੈਂ ਅਕਸਰ ਦੇਖਿਆ ਕਿ ਉਹ ਹੈਲਮਟ ਵਗੈਰਾ ਸਭ ਪਾ ਕੇ ਬਾਈਕਿੰਗ ਦੇ ਵਾਸਤੇ ਜਾਂਦੇ ਸੀ। ਪਰ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੀ ਛਾਤੀ ਦੇ ਵਿੱਚ ਵੀ ਸੱਟ ਲੱਗੀ ਹੈ ਔਰ ਅਵਾਰਾ ਪਸ਼ੂ ਜੇਕਰ ਸਾਹਮਣੇ ਆਇਆ, ਜੇ ਇਹ ਜਾਂਚ ਵਿੱਚ ਸਾਬਤ ਹੁੰਦਾ ਹੈ, ਤਾਂ ਸਿਰ ਦੇ ਵਿੱਚ ਸੱਟ ਲੱਗਣਾ ਔਰ ਛਾਤੀ ਦੇ ਵਿੱਚ ਸੱਟ ਲੱਗਣ ਦਾ ਮਤਲਬ ਇਹ ਹੋਇਆ ਕਿ ਜੋ ਐਕਸੀਡੈਂਟ ਹੋਇਆ ਉਹ ਬੇਹੱਦ ਗੰਭੀਰ ਤੌਰ ਤੇ ਹੋਇਆ ਹੋਏਗਾ, ਕਿਉਂਕਿ ਬਾਈਕਰਸ ਅਕਸਰ ਸਾਰੇ ਜੋ ਸਿਕਿਉਰਿਟੀ ਮੈਜ਼ਰਸ ਨੇ ਉਸ ਨੂੰ ਲੈ ਕੇ ਹੀ ਚੱਲਦੇ ਨੇ।
ਆ ਬਿਲਕੁਲ ਦਲੀਪ, ਕਿਉਂਕਿ ਜ਼ਾਹਰ ਜਿਹੀ ਗੱਲ ਹੈ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਸੁਰੱਖਿਆ ਪੱਖੋਂ ਜਿਹੜੀ ਤਸਵੀਰ ਹੈ, ਸੁਰੱਖਿਆ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਕੀਤੀ ਜਾਂਦੀ ਹੈ। ਪਰ ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲਾਤ ਉਸ ਵਕਤ ਬਣੇ, ਜੋ ਘਟਨਾਕ੍ਰਮ ਉਸ ਵਕਤ ਵਾਪਰਿਆ ਔਰ ਉਸ ਦੀਆਂ ਉਹ ਤਸਵੀਰਾਂ ਫਿਲਹਾਲ ਅਜੇ ਕਿਸੇ ਤਰੀਕੇ ਦੇ ਨਾਲ ਸਾਹਮਣੇ ਨਹੀਂ ਆਈਆਂ, ਪਰ ਜੋ ਸਥਿਤੀ ਉਸ ਸਮੇਂ ਬਣੀ ਹੋਵੇਗੀ, ਜ਼ਾਹਰ ਜਿਹੀ ਗੱਲ ਹੈ ਕਿ ਐਕਸੀਡੈਂਟ ਤੋਂ ਬਾਅਦ ਜਿਹੜੇ ਡਾਕਟਰਸ ਵੱਲੋਂ ਵੀ ਇਲਾਜ ਕੀਤਾ ਗਿਆ, ਪਰ ਇਹ ਕਿਹਾ ਜਾ ਰਿਹਾ ਸੀਗਾ ਉਸ ਸਮੇਂ ਵੀ ਕਿ ਜਿਹੜੀਆਂ ਛਾਤੀ ਦੇ ਵਿੱਚ ਜਾਂ ਸਿਰ ਦੇ ਉੱਤੇ ਸੱਟਾਂ ਆਈਆਂ ਨੇ, ਸੱਟਾਂ ਲੱਗੀਆਂ ਨੇ, ਕਿਉਂਕਿ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ Rajvir Jawanda ਜਦੋਂ ਆਪਣੀ ਟਰੈਵਲ ਕਰ ਰਹੇ ਸੀ, ਬਾਈਕਰ ਰੈਲੀ ਕਹਿ ਲਈਏ ਜਾਂ ਅਸੀਂ, ਕਿਉਂਕਿ ਲਗਾਤਾਰ ਟਰੈਵਲ ਕਰਦੇ ਰਹਿੰਦੇ ਸੀ ਵੱਖ-ਵੱਖ ਪਹਾੜੀ ਇਲਾਕਿਆਂ ਦੇ ਵਿੱਚ ਜਾਂ ਉਸ ਤੋਂ ਇਸ ਤੋਂ ਇਲਾਵਾ ਰੇਤੀਲੇ ਇਲਾਕਿਆਂ ਦੇ ਵਿੱਚ, ਔਰ ਉਹ ਸਭ ਨੂੰ ਲੈ ਕੇ ਵੀ ਕਿਤੇ ਨਾ ਕਿਤੇ Rajvir Jawanda ਜਾਣੇ ਜਾਂਦੇ ਸੀ ਆਪਣੀ ਗਾਇਕੀ ਕਰਕੇ, ਕਿਉਂਕਿ ਉਸ ਜਗ੍ਹਾ ਦੇ ਉੱਤੇ ਜਿਹੜੀ ਗਾਇਕੀ ਹੈ ਉਹ ਪੰਜਾਬ ਦੇ ਸੱਭਿਆਚਾਰਕ ਦੇ ਨਾਲ ਸੰਬੰਧਿਤ ਔਰ ਉਹਨਾਂ ਚੀਜ਼ਾਂ ਦੇ ਨਾਲ ਸੰਬੰਧਿਤ ਗਾਇਕੀ ਜਿਹੜੀ ਹੈ ਜੋ ਪੰਜਾਬ ਦੇ ਨਾਲ ਵਿਸ਼ੇਸ਼ ਸੰਬੰਧ ਰੱਖਦੇ ਸੀਗੇ, ਔਰ ਉਹਨੂੰ ਲੈ ਕੇ ਵੀ ਕਿਤੇ ਨਾ ਕਿਤੇ rajvirjawanda ਨੂੰ ਜਿਹੜਾ ਹੈ ਉਹ ਪਸੰਦ ਕੀਤਾ ਜਾਂਦਾ ਸੀ।
ਜੀ ਜੀ ਜੀ
ਜਿਸ ਤੋਂ ਬਾਅਦ ਹੁਣ ਅਸੀਂ ਜ਼ਿਕਰ ਕਰੀਏ ਤਾਂ ਹੁਣ ਉਹਨਾਂ ਨੂੰ ਮਿਲਣ ਦੇ ਲਈ ਲਗਾਤਾਰ ਜਿਹੜੇ ਗਾਇਕ ਨੇ ਉਹ ਅੰਦਰ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਕਿਉਂਕਿ ਇਸ ਸਭ ਨੂੰ ਲੈ ਕੇ ਵੀ ਮੈਂ ਬਾਰ-ਬਾਰ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਜਦੋਂ ਇਸ ਬਾਬਤ ਪਤਾ ਲੱਗਿਆ ਕਿ rajvirjawanda ਨੂੰ ਮੋਹਾਲੀ ਦੇ ਨਿੱਜੀ ਹਸਪਤਾਲ ਦੇ ਵਿੱਚ ਲਿਆਉਣਾ ਹੈ, ਤਾਂ ਉਸ ਤੋਂ ਪਹਿਲਾਂ ਹੀ ਜਿਹੜੇ ਗਾਇਕ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਸੀ, ਜਿਨ੍ਹਾਂ ਦੇ ਵਿੱਚ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਹੈ, ਬੀਰ ਸਿੰਘ ਹੈ, ਔਰ ਹੁਣ ਕੁਝ ਸਮਾਂ ਪਹਿਲਾਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਪਰਮੀਸ਼ ਵਰਮਾ ਵੀ ਪਹੁੰਚ ਚੁੱਕੇ ਨੇ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਗਾਇਕ ਨੇ ਜਾਂ ਫਿਰ ਇਨਫਲੂਐਂਸਰ ਨੇ ਉਹਨਾਂ ਵੱਲੋਂ ਜ਼ਾਹਰ ਜੀ ਗੱਲ ਹੈ ਕਿ ਅਜੇ ਇਸ ਬਾਬਤ ਜਿਹੜਾ ਸਥਿਤੀ ਨੂੰ ਜਿਹੜੀ ਬਰਕਰਾਰ ਰੱਖਿਆ ਜਾ ਰਿਹਾ ਹੈ।
ਜੀ ਮਨਜੋਤ, ਤੁਸੀਂ ਸਾਡੇ ਨਾਲ ਬਣੇ ਰਹੋ, ਤੁਸੀਂ ਤੁਹਾਡੇ ਤੋਂ ਹੋਰ ਜਾਣਕਾਰੀ ਲਵਾਂ, ਸਾਡੇ ਨਾਲ ਬਣੇ ਰਹੋ। ਤੁਹਾਨੂੰ ਦੱਸੀਏ ਕਿ rajvirjawanda ਦਾ ਜੋ ਕਰੀਅਰ ਹੈ ਉਹ ਬੇਹੱਦ ਦਿਲਚਸਪ ਰਿਹਾ। rajvirjawanda ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਰਹੇ ਨੇ। ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਉਣ ਤੋਂ ਬਾਅਦ ਰਾਜਵੀਰ ਨੇ ਆਪਣੀ ਜੋ ਗਾਇਕੀ ਵੱਲ ਰੁਖ ਕੀਤਾ, ਫਿਰ ਐਕਟਿੰਗ ਵੱਲ ਰੁਖ ਕੀਤਾ। ਬਹੁਤ ਸਾਰੇ ਹਿੱਟ ਗਾਣੇ ਉਹਨਾਂ ਨੇ ਦਿੱਤੇ, ਜਿਹਦੇ ਵਿੱਚ ਕੰਗਣੀ ਹੈ, ਸਰਦਾਰੀ ਹੈ ਤੇ ਹੋਰ ਕਈ ਅਜਿਹੇ ਗਾਣੇ ਨੇ ਜਿਨ੍ਹਾਂ ਨੂੰ ਜੋ ਉਹਨਾਂ ਦੇ ਸਰੋਤੇ ਨੇ ਉਹ ਪਸੰਦ ਕਰਦੇ ਨੇ। ਪਰ ਅੱਜ ਜੋ ਮੰਦਭਾਗੀ ਘਟਨਾ ਵਾਪਰੀ ਹੈ ਉਹ ਉਹਨਾਂ ਨੂੰ ਸੁਣਨ ਵਾਲੇ, ਉਹਨਾਂ ਦੇ ਪ੍ਰਸ਼ੰਸਕਾਂ ਦੇ ਲਈ ਇੱਕ ਝਟਕੇ ਤੋਂ ਘੱਟ ਨਹੀਂ ਹੈ, ਕਿਉਂਕਿ ਅਜਿਹਾ ਨੌਜਵਾਨ ਜੋ ਕਿ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਜਿਉਂਦਾ ਹੈ, ਕਿਉਂਕਿ ਗਾਇਕੀ ਦੇ ਨਾਲ ਆਪਣੇ ਸ਼ੌਕ ਨੂੰ ਵੀ ਨਾਲ ਜਿਉਂਦਾ ਰੱਖਿਆ rajvirjawanda ਨੇ। ਜੇਕਰ ਤੁਸੀਂ ਉਹਨਾਂ ਦਾ ਇੰਸਟਾਗ੍ਰਾਮ ਪ੍ਰੋਫਾਈਲ ਜਾਂ ਉਹਨਾਂ ਦਾ ਸੋਸ਼ਲ ਮੀਡੀਆ ਪ੍ਰੋਫਾਈਲ ਦੇਖੋਗੇ ਤਾਂ ਅਕਸਰ ਉਹ ਲੇਹ ਲਦਾਖ ਹੋਵੇ, ਪਹਾੜੀਆਂ ਹੋਣ ਜਾਂ ਰੇਤੀਲਾ ਇਲਾਕਾ ਹੋਵੇ ਜਾਂ ਲੰਬੀ ਲੰਬੀ ਦੂਰੀ ਦੀ ਜੋ ਬਾਈਕਿੰਗ ਕਰਨੀ ਹੋਵੇ, ਸਭ ਕਰਦੇ ਨੇ ਤੇ ਉਸ ਦੇ ਬਾਰੇ ਉਹ ਦੱਸਦੇ ਵੀ ਨੇ। ਤੇ ਇਸੇ ਦੇ ਤਹਿਤ rajvirjawanda ਬਾਈਕਿੰਗ ਨੂੰ ਲੈ ਕੇ ਬਹੁਤ ਜ਼ਿਆਦਾ ਜੋਸ਼ੀਲੇ ਸੀ ਤੇ ਇਸ ਸਮੇਂ ਜੋ ਉਹਨਾਂ ਦੀ ਹਾਲਤ ਹੈ ਉਹ ਇਸ ਸਮੇਂ ਬੇਹੱਦ ਮੰਦਭਾਗੀ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਕੋਈ ਅਵਾਰਾ ਪਸ਼ੂ ਸਾਹਮਣੇ ਆਇਆ। ਹਾਲਾਂਕਿ ਇਸ ਬਾਰੇ ਪੁਲਿਸ ਨੇ ਤੈਅ ਕਰਨਾ ਹੈ ਕਿ ਆਖਿਰਕਾਰ ਕਾਰਨ ਕੀ ਬਣੇ, ਪਰ ਜੋ ਸਾਡੇ ਸਹਿਯੋਗੀ ਮਨਜੋਤ ਦੱਸ ਰਹੇ ਨੇ ਕਿ ਉਹਨਾਂ ਦੀ ਛਾਤੀ ਦੇ ਵਿੱਚ, ਸਿਰ ਦੇ ਵਿੱਚ ਸੱਟ ਲੱਗੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਾਉਣ ਤੋਂ ਬਾਅਦ ਫਾਈਨਲੀ ਜੋ ਹੈ ਉਹ Fortis Hospital ਦਾਖਲ ਕਰਵਾਇਆ ਗਿਆ। ਤਾਂ ਹਿਮਾਚਲ ਪ੍ਰਦੇਸ਼ ਜਾ ਰਹੇ ਸੀ, ਸ਼ਿਮਲਾ ਵੱਲ ਨੂੰ ਨਿਕਲੇ ਹੋਏ ਸੀ ਆਪਣੇ ਸਾਥੀ ਬਾਈਕਰਸ ਦੇ ਨਾਲ, ਚਾਰ ਤੋਂ ਪੰਜ ਲੋਕ ਬਾਈਕ ਤੇ ਸਵਾਰ ਹੋ ਕੇ ਜਾ ਰਹੇ ਸੀ ਵੱਖ-ਵੱਖ ਬਾਈਕ ਤੇ। ਅਕਸਰ ਚੰਡੀਗੜ੍ਹ ਤੋਂ ਪਹਾੜਾਂ ਵੱਲ ਨੂੰ ਇਸ ਤਰ੍ਹਾਂ ਦਾ ਗਰੁੱਪ ਹੈ, ਜੋ ਬਾਈਕਰਸ ਦਾ ਗਰੁੱਪ ਹੈ, ਉਹ ਜਾਂਦਾ ਹੁੰਦਾ ਹੈ ਤੇ rajvirjawanda ਵੀ ਇਸ ਦੇ ਸ਼ੌਕੀਨ ਨੇ। ਤੇ rajvirjawanda ਦਾ ਸਵੇਰੇ ਸਾਢੇ ਸੱਤ ਵਜੇ ਐਕਸੀਡੈਂਟ ਹੋਣਾ ਤੇ ਹੁਣ ਸ਼ਾਮ ਹੋਣ ਨੂੰ ਆਈ ਹੈ। ਇਸ ਦੌਰਾਨ ਜੇਕਰ ਉਹਨਾਂ ਦਾ ਇਲਾਜ ਬਾਕੀ ਹਸਪਤਾਲ ਨਹੀਂ ਕਰ ਸਕੇ, Fortis Hospital ਲੈ ਕੇ ਆਇਆ ਗਿਆ, ਤਾਂ ਇਸ ਗੱਲ ਨੂੰ ਤਾਂ ਬਖੂਬੀ ਅੰਦਾਜ਼ਾ ਲਗਾਇਆ ਜਾ ਸਕਦਾ ਇਸ ਗੱਲ ਦਾ ਕਿ rajvirjawanda ਦੀ ਜੋ ਹਾਲਤ ਉਹ ਬੇਹੱਦ ਗੰਭੀਰ ਹੈ। ਇਸੇ ਕਰਕੇ ਕਈ ਡਾਕਟਰਾਂ ਤੋਂ ਇਹ ਕੇਸ ਨਹੀਂ ਸੰਭਲਿਆ ਤਾਂ ਹੁਣ Fortis Hospital ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਜਿਸ ਕਿਸੇ ਨੂੰ ਪਤਾ ਲੱਗ ਰਿਹਾ ਉਹਨਾਂ ਦਾ ਜੋ ਸਾਥੀ ਗਾਇਕ ਹੈ ਜਾਂ ਉਹਨਾਂ ਦੇ ਚਾਹਣ ਵਾਲਾ ਹੈ, ਉਹ ਇਸ ਸਮੇਂ Fortis Hospital ਦਾ ਰੁਖ ਕਰ ਰਿਹਾ ਹੈ। ਕੁਲਵਿੰਦਰ ਬਿੱਲਾ ਹੋਣ, ਬੀਰ ਸਿੰਘ ਹੋਣ, ਕੰਵਰ ਗਰੇਵਾਲ ਹੋਣ, ਪਰਮੀਸ਼ ਵਰਮਾ ਹੋਣ, ਸਾਰੇ ਇਸ ਸਮੇਂ Fortis Hospital ਦੇ ਵਿੱਚ ਪਹੁੰਚੇ ਹੋਏ ਨੇ, ਜਿਸ ਕਿਸੇ ਨੂੰ ਪਤਾ ਲੱਗ ਰਿਹਾ, ਕਿਉਂਕਿ Rajvir Jawanda ਦਾ ਪਰਿਵਾਰ ਵੀ ਹੌਲੀ ਹੌਲੀ ਕਰਕੇ ਪਹੁੰਚਣਾ ਸ਼ੁਰੂ ਹੋ ਰਿਹਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਜਿਨ੍ਹਾਂ ਲੋਕਾਂ ਨੂੰ ਪਤਾ ਲੱਗ ਰਿਹਾ ਸਾਰੇ ਉਹਨਾਂ ਦਾ ਹਾਲ ਜਾਣਨ ਪਹੁੰਚ ਰਹੇ ਨੇ। ਪਰ ਇਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਸ ਸਮੇਂ ਇਹ ਬਣਿਆ ਹੋਇਆ ਹੈ ਕਿ ਉਹਨਾਂ ਦੀ ਇਸ ਸਮੇਂ ਅਸਲ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਡਾਕਟਰਾਂ ਨੇ ਹਜੇ ਤੱਕ ਕੋਈ ਵੀ ਅਧਿਕਾਰਤ ਬਿਆਨ ਨਹੀਂ ਦਿੱਤਾ ਹੈ। ਪਰ ਇਹ ਜ਼ਰੂਰ ਸਾਡੇ ਪੱਤਰਕਾਰ ਮਨਜੋਤ ਸਿੰਘ ਕੰਗ ਨੇ ਜਾਣਕਾਰੀ ਹਾਸਲ ਕੀਤੀ ਹੈ ਕਿ ਡਾਕਟਰ ਇਹ ਕਹਿ ਰਹੇ ਨੇ ਕਿ ਉਹਨਾਂ ਦੀ ਹਾਲਤ ਠੀਕ ਨਹੀਂ ਹੈ, ਹਾਲਤ ਇਸ ਸਮੇਂ ਚਿੰਤਾਜਨਕ ਬਣੀ ਹੋਈ ਹੈ, ਪਰ ਕੁਝ ਦੇਰ ਵਿੱਚ ਹੀ ਹੋ ਸਕਦਾ ਡਾਕਟਰ ਕੋਈ ਗੱਲ ਦੱਸਣ। ਮਨਜੋਤ, ਹੁਣ ਇਸ ਸਮੇਂ ਕੌਣ ਲੋਕ ਪਹੁੰਚੇ ਨੇ, ਕੋਈ ਹੋਰ ਅਪਡੇਟ ਮਿਲ ਸਕਿਆ ਤੁਹਾਨੂੰ?
ਇੱਥੇ ਕੁਝ ਸਮਾਂ ਪਹਿਲਾਂ ਜਿਹੜੇ ਗਾਇਕ ਜਸ ਬਾਜਵਾ, ਅਜੇ ਤੱਕ ਜਾਣਕਾਰੀ ਮਿਲ ਰਹੀ ਕਿ ਜਸ ਬਾਜਵਾ ਜਿਹੜੇ ਨੇ ਕੁਝ ਸਮਾਂ ਪਹਿਲਾਂ ਪਹੁੰਚੇ ਸੀ ਔਰ ਉਹ ਹਾਲ ਜਾਣ ਕੇ ਹੁਣ ਵਾਪਸ ਗਏ ਨੇ। ਔਰ ਉਸ ਤੋਂ ਇਲਾਵਾ ਬਾਕੀ ਕਲਾਕਾਰ ਜਿਨ੍ਹਾਂ ਦੇ ਵਿੱਚ ਕੰਵਰ ਗਰੇਵਾਲ ਨੇ, ਪਰਮੀਸ਼ ਵਰਮਾ ਨੇ ਔਰ ਉਸੇ ਤਰੀਕੇ ਦੇ ਨਾਲ ਕੁਲਵਿੰਦਰ ਬਿੱਲਾ ਹੈ, ਵੀਰ ਸਿੰਘ ਹੈ, ਉਹ ਲਗਾਤਾਰ ਜਿਹੜੇ ਕਲਾਕਾਰ ਜਿਹੜੇ ਗਾਇਕ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਔਰ ਇਸੇ ਤਰੀਕੇ ਦੇ ਨਾਲ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਹੁਣ ਹਾਲਾਤ ਜਿਹੜੇ ਨੇ ਉਹ ਫਿਲਹਾਲ ਕਿਸ ਤਰੀਕੇ ਦੇ ਬਣੇ ਹੋਏ ਨੇ, ਕਿਉਂਕਿ ਮੈਂ ਬਾਰ-ਬਾਰ ਇਸ ਕਰਕੇ ਵੀ ਇਹ ਜ਼ਿਕਰ ਕਰ ਰਿਹਾ ਕਿ ਡਾਕਟਰਸ ਵੱਲੋਂ ਜਿਹੜਾ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਜਦੋਂ ਤੱਕ ਬੁਲੇਟਿਨ ਜਾਰੀ ਜਿਹੜਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਅਜਿਹੀ ਸਪਸ਼ਟਤਾ ਦੇ ਨਾਲ ਕਹਿਣਾ ਜਿਹੜਾ ਉਹ ਵੀ ਠੀਕ ਨਹੀਂ ਹੈ।
ਜੀ
ਪਰ ਸੋਰਸਸ ਜਾਣਕਾਰੀ ਇਹ ਦੇ ਰਹੇ ਨੇ ਕਿ ਹਾਲਤ ਜਿਹੜੀ ਹੈ ਬੇਹੱਦ ਨਾਜ਼ੁਕ ਬਣੀ ਹੋਈ ਹੈ। ਸੋ ਅਸੀਂ ਲਗਾਤਾਰ ਇਸ ਦੇ ਉੱਤੇ ਹੀ ਜਾਣਕਾਰੀ ਦੇਈ ਜਾ ਰਹੇ ਹਾਂ। ਇਸੇ ਹਸਪਤਾਲ ਦੇ ਵਿੱਚ, ਇਸੇ ਐਮਰਜੈਂਸੀ ਬਲਾਕ ਦੇ ਵਿੱਚ ਉਹਨਾਂ ਨੂੰ ਰੱਖਿਆ ਜਾ ਰੱਖਿਆ ਗਿਆ ਔਰ ਲਗਾਤਾਰ ਜਿਹੜੇ ਉਹਨਾਂ ਦੇ ਸਾਥੀ ਨੇ ਕਹਿ ਲਈਏ ਵੀ ਜਾਂ ਫਿਰ ਜਿਹੜੇ ਗਾਇਕ ਨੇ ਉਹ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ ਔਰ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਉਹ ਲਗਾਤਾਰ ਇੱਥੇ ਪਹੁੰਚ ਵੀ ਰਹੇ ਨੇ, ਕਿਉਂਕਿ ਸਵੇਰ ਤੋਂ ਜਦੋਂ ਦਾ ਅਸੀਂ ਇਸ ਕਰਕੇ ਵੀ ਜ਼ਿਕਰ ਕਰ ਰਹੇ ਹਾਂ ਵੀ ਸਵੇਰ ਤੋਂ ਹੀ ਐਕਸੀਡੈਂਟ ਹੋਇਆ, ਤਾਂ ਸਵੇਰੇ ਐਕਸੀਡੈਂਟ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਜ਼ੇਰੇ ਇਲਾਜ ਰੱਖਿਆ ਹੋਇਆ ਔਰ ਹੁਣ Fortis Hospital ਦੇ ਵਿੱਚ ਲਿਆਂਦਾ ਗਿਆ, ਤਾਂ ਜਿਸ ਤੋਂ ਬਾਅਦ ਹੁਣ ਡਾਕਟਰਸ ਵੱਲੋਂ ਇੱਕ ਮੈਡੀਕਲ ਬੁਲੇਟਿਨ ਜਿਹੜਾ ਉਹ ਜਾਰੀ ਕੀਤਾ ਜਾ।
ਜੀ ਕਿਉਂਕਿ ਬਿਲਕੁਲ ਮਨਜੋਤ ਜੀ, ਤੁਸੀਂ ਬਿਲਕੁਲ ਕਿਹਾ ਕਿ ਸਵੇਰੇ ਜੇ ਸਾਢੇ ਸੱਤ ਵਜੇ ਐਕਸੀਡੈਂਟ ਹੋਇਆ, ਇਹ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਢੇ ਸੱਤ ਵਜੇ ਦਾ ਐਕਸੀਡੈਂਟ ਹੋਇਆ ਤੇ ਹੁਣ ਕਈ ਘੰਟੇ ਬੀਤ ਜਾਣ ਦੇ ਬਾਅਦ ਜੇਕਰ ਉਹਨਾਂ ਦੀ ਹਾਲਤ ਨਹੀਂ ਸੁਧਰੀ ਤਾਂ ਇਹ ਆਮ ਇਨਸਾਨ ਵੀ ਅੰਦਾਜ਼ਾ ਲਗਾ ਸਕਦਾ ਹੈ ਕਿ ਕਿੰਨੀਆਂ ਸੱਟਾਂ ਲੱਗੀਆਂ ਹੋਣਗੀਆਂ। ਨਹੀਂ ਤਾਂ ਕਿਸੇ ਹਸਪਤਾਲ ਦੇ ਵਿੱਚ ਉਹ ਪਹਿਲਾਂ ਜਦੋਂ ਗਏ ਸੀ ਪੰਚਕੂਲਾ ਵਾਲੇ ਹਸਪਤਾਲ, ਜਿਵੇਂ ਤੁਸੀਂ ਦੱਸਿਆ, ਉਸ ਥਾਂ ਤੇ ਵੀ ਉਹਨਾਂ ਦਾ ਇਲਾਜ ਕੀਤਾ ਜਾ ਸਕਦਾ ਸੀ ਜੇਕਰ ਬਹੁਤੀਆਂ ਸੱਟਾਂ ਨਹੀਂ ਲੱਗੀਆਂ ਹੁੰਦੀਆਂ। ਇਹ ਗੱਲ ਪੁਖਤਾ ਹੋ ਗਈ ਹੈ ਕਿ ਉਹਨਾਂ ਨੂੰ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਨੇ, ਪਰ ਇਹ ਅਰਦਾਸ ਜ਼ਰੂਰ ਕੀਤੀ ਜਾ ਰਹੀ ਹੈ ਮਨਜੋਤ ਸਾਰੇ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਕਿ ਜਵੰਦਾ ਬਿਲਕੁਲ ਠੀਕ ਠਾਕ ਹੋ ਕੇ ਹਸਪਤਾਲ ਤੋਂ ਬਾਹਰ ਆਉਣ।
ਬਿਲਕੁਲ, ਕਿਉਂਕਿ ਜ਼ਾਹਰ ਜੀ ਗੱਲ ਹੈ ਇੱਥੇ ਦਲੀਪ, ਕਿਉਂਕਿ ਬਾਰ-ਬਾਰ ਇਸ ਕਰਕੇ ਮੈਂ ਇਸ ਇਹ ਲਫ਼ਜ਼ ਵਰਤ ਰਿਹਾ ਕਿ ਹਾਲਤ ਜਿਹੜੀ ਹੈ ਉਹ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਇਸ ਸਭ ਦੇ ਨਾਲ ਨਾਲ ਇਹ ਸਥਿਤੀ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ।
ਜੀ
ਪਰ ਜਿਹੜੇ ਹਾਲਤ ਨੇ ਅੰਦਰ, ਕਿਉਂਕਿ ਇਲਾਜ ਚੱਲ ਰਿਹਾ ਔਰ ਸਿਰ ਦੇ ਉੱਤੇ ਸੱਟਾਂ ਜਿਹੜੀਆਂ ਨੇ, ਦਿਮਾਗ ਦੇ ਵਿੱਚ ਜ਼ਿਆਦਾ ਸੱਟਾਂ ਲੱਗੀਆਂ ਨੇ, ਉਸ ਤੋਂ ਇਲਾਵਾ ਉਹਨਾਂ ਦੀ ਛਾਤੀ ਦੇ ਉੱਤੇ ਜਿਹੜੀਆਂ ਨੇ ਉਹ ਜ਼ਿਆਦਾ ਖੂਨ ਫੈਲਣ ਕਰਕੇ ਜ਼ਿਆਦਾ ਸੱਟਾਂ ਜਿਹੜੀਆਂ ਨੇ ਉਸ ਕਰਕੇ ਵੀ ਨਿਕਲ ਕੇ ਆਈਆਂ, ਕਿਉਂਕਿ ਅੰਦਰੂਨੀ ਪਸਲੀਆਂ ਜਿਹੜੀਆਂ ਨੇ ਉਹ ਵੀ ਨੁਕਸਾਨੀਆਂ ਗਈਆਂ ਨੇ। ਪਰ ਇਸ ਸਭ ਦੇ ਨਾਲ ਨਾਲ ਜਿਹੜੀ ਹਾਲਤ ਹੈ ਉਹ ਇਸ ਕਰਕੇ ਵੀ ਜਿਹੜੀ ਗੰਭੀਰ ਬਣੀ ਜਾ ਰਹੀ, ਕਿਉਂਕਿ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਜੇ ਅਸੀਂ ਦੇਖੀਏ ਤਾਂ ਮੋਟਰਸਾਈਕਲ ਦੇ ਉੱਤੇ ਵੀ ਇਹ ਲਗਾਤਾਰ ਜਿਹੜੇ ਗਾਇਕ ਨੇ rajvirjawanda, ਉਹ ਟਰੈਵਲ ਕਰਦੇ ਸੀਗੇ, ਟਰੈਵਲ ਡਾਇਰੀਜ਼ ਦੀਆਂ ਵੀਡੀਓਜ਼ ਜਾਂ ਪੰਜਾਬੀ ਗਾਣਿਆਂ ਦੀਆਂ ਵੀਡੀਓਜ਼ ਉਹ ਲਗਾਤਾਰ ਜਿਹੜੀਆਂ ਨੇ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਸੀਗੀਆਂ।
ਜੀ ਬਿਲਕੁਲ
ਸੋ ਹੁਣ ਉਹਨਾਂ ਨੂੰ ਜਦੋਂ ਇਸ ਜਗ੍ਹਾ ਦੇ ਉੱਪਰ ਵੀ ਲਗਾਤਾਰ ਜਿਹੜੇ ਗਾਇਕ ਨੇ ਉਹ ਅੰਦਰ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਆ ਰਹੇ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਲਈ ਆ ਰਹੇ ਨੇ। ਔਰ ਇਸ ਸਭ ਦੇ ਨਾਲ ਨਾਲ ਹੁਣ ਅੱਗੇ ਦੀ ਜਿਹੜੀ ਸਥਿਤੀ ਹੈ, ਕਿਉਂਕਿ ਹਾਲਤ ਬੇਹੱਦ ਜਿਹੜੀ ਨਾਜ਼ੁਕ ਤਾਂ ਇੱਕ ਪਾਸੇ ਬਣੀ ਹੋਈ ਹੈ, ਲੇਕਿਨ ਡਾਕਟਰਸ ਇਲਾਜ ਕਰ ਰਹੇ ਨੇ।
ਜੀ ਮਨਜੋਤ, ਕਿਉਂਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਆਪਣੀ ਟਰੈਵਲ ਡਾਇਰੀਜ਼ ਉਹ ਪਾਉਂਦੇ ਰਹੇ ਹੈ, rajvirjawanda ਅਜਿਹੇ ਸ਼ਖਸ ਨੇ ਜੋ ਕਿ ਆਮ ਬਾਈਕਰ ਨਹੀਂ ਨੇ, ਉਹ ਟ੍ਰੇਨਡ ਬਾਈਕਰ ਨੇ। ਤਾਂ ਉਹਨਾਂ ਨੂੰ ਪਹਾੜਾਂ ਦੇ ਵੱਲ ਜਾਂਦੇ ਨੂੰ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਟ੍ਰੇਨ ਦੇ ਵਿੱਚ ਜਦੋਂ ਬਾਈਕਿੰਗ ਕਰਨਗੇ ਤਾਂ ਉਹਨਾਂ ਨੂੰ ਪਤਾ ਹੈ ਕਿਸ ਤਰ੍ਹਾਂ ਦੇ ਖਤਰੇ ਹੋ ਸਕਦੇ ਹੈ। ਤਾਂ ਚਾਹੇ ਅਵਾਰਾ ਪਸ਼ੂ ਹੋਵੇ ਜਾਂ ਪੱਥਰ ਡਿੱਗਣ ਦੀ ਗੱਲ ਹੋਵੇ ਜਾਂ ਕੋਈ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਤਾਂ ਇੱਕ ਟ੍ਰੇਨਡ ਬਾਈਕਰ ਨੂੰ ਸਾਰੀਆਂ ਚੀਜ਼ਾਂ ਪਤਾ ਹੁੰਦੀਆਂ ਨੇ ਕਿੱਥੇ ਕੀ ਕਰਨਾ ਹੈ। ਪਰ ਜਿਵੇਂ ਤੁਸੀਂ ਹਾਲਤ ਦੱਸ ਰਹੇ ਹੋ ਉਹਨਾਂ ਦੀ, ਉਸ ਤੋਂ ਲੱਗਦਾ ਹੈ ਕਿ rajvirjawanda ਵੱਲੋਂ ਗਲਤੀ ਸ਼ਾਇਦ ਨਹੀਂ ਹੋਈ ਹੋਵੇਗੀ, ਉਹ ਟ੍ਰੇਨਡ ਨੇ, ਇਸੇ ਕਰਕੇ ਇਸ ਸਮੇਂ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤੁਸੀਂ ਸਾਡੇ ਨਾਲ ਬਣੇ ਰਹਿਣਾ, ਅਸੀਂ ਹੋਰ ਵੀ ਇਸ ਖਬਰ ਦੇ ਉੱਪਰ ਅਪਡੇਟ ਲੈ ਕੇ ਆਏ ਹਾਂ ਤੇ ਇਸ ਖਬਰ ਬਾਰੇ ਤੁਹਾਨੂੰ ਦੱਸੀਏ ਕਿ ਇਸ ਸਮੇਂ ਹਾਲਤ ਜੋ ਹੈ rajvirjawanda ਦੀ ਜੋ ਹੈ ਉਹ ਇਸ ਸਮੇਂ ਗੰਭੀਰ ਬਣੀ ਹੋਈ ਹੈ। ਸਾਡੇ ਨਾਲ ਇਸ ਸਮੇਂ ਕੁਝ ਗੱਲਬਾਤ ਕਰਨ ਲਈ ਫੋਨ ਲਾਈਨ ਤੇ ਵੀ ਮੌਜੂਦ ਨੇ ਸੰਧੂ ਸੁਰਜੀਤ, ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸੰਧੂ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਇਹ ਜੋ ਅਸੀਂ ਦੱਸਿਆ, ਇਹ ਖਬਰ ਦਿਖਾ ਰਹੇ ਹਾਂ ਕਿ rajvirjawanda ਇਸ ਸਮੇਂ ਬੇਹੱਦ ਗੰਭੀਰ ਸਥਿਤੀ ਦੇ ਵਿੱਚ ਨੇ, rajvirjawanda ਤਾਂ ਇੱਕ ਟ੍ਰੇਨਡ ਬਾਈਕ ਨੇ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਤਾਂ ਇਹ ਕਿੱਥੇ ਗਲਤੀ ਹੋਈ ਹੋ ਸਕਦੀ ਹੈ?
ਅਹ ਦੇਖੋ, ਮੈਨੂੰ ਤਾਂ ਵੈਸੇ ਪਤਾ ਤੁਹਾਡੇ ਤੋਂ ਹੀ ਲੱਗਿਆ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਔਰ ਬੜੇ ਸਿਆਣੇ ਇਨਸਾਨ ਨੇ, ਇਦਾਂ ਦੀ ਗਲਤੀ ਕਰ ਨਹੀਂ ਸਕਦੇ ਕਿਉਂਕਿ ਅਹ, ਮਿਲਦੇ ਰਹਿੰਦੇ, ਬਹੁਤ ਅੱਛੇ ਦੋਸਤ ਨੇ।
ਜੀ ਜੀ ਸੰਧੂ ਸ਼ਮਸ਼ੇਰ ਜੀ, ਤੁਸੀਂ ਇਹ ਦੱਸਣਾ ਕਿ ਕਿਉਂਕਿ ਤੁਸੀਂ ਇਸ ਸਮੇਂ ਕਿੱਥੇ ਮੌਜੂਦ ਹੋ, ਤੁਸੀਂ Fortis Hospital ਹੋ,
ਤਾਂ ਕੋਈ ਨਹੀਂ, ਮੈਂ ਮੈਂ ਪਾਸੇ ਸੀਗਾ, ਬਾਹਰ ਸੀ ਕਿਤੇ।
ਤਾਂ ਕਿਸੇ ਪਾਸਿਓਂ ਤੁਹਾਨੂੰ ਕੋਈ ਜਾਣਕਾਰੀ ਹਾਸਲ ਹੋ ਸਕੀ ਹੈ ਕਿ ਕਿਸ ਹਾਲਤ ਦੇ ਵਿੱਚ ਨੇ ਇਸ ਸਮੇਂ rajvirjawanda?
ਬਸ ਜੀ, ਮੈਂ ਤੁਹਾਡੇ ਆ ਫੋਨ ਤੋਂ ਬਾਅਦ ਨਾ, ਅਹ, ਕਰਦਾ ਕੋਸ਼ਿਸ਼, ਬਾਈ ਜੀ ਗੁਰੀ ਹੋਣੀ ਨੇ, ਉਹ ਨੇੜੇ ਨੇ ਉੱਥੇ, ਉਹਨਾਂ ਨਾਲ ਮੈਂ ਕਰਦਾ ਗੱਲ, ਪੁੱਛਦਾ ਹਾਲ ਚਾਲ ਵੀ ਪੁੱਛਦੇ ਆ। ਔਰ ਦੂਜੀ ਗੱਲ ਇਹ ਹੈ ਵੀ ਰੱਬ ਅੱਗੇ ਅਰਦਾਸ ਕਰਦੇ ਆ, ਸਾਡਾ ਬਹੁਤ ਪਿਆਰਾ ਵੀਰ ਹੈ, ਵੀ ਪ੍ਰਮਾਤਮਾ ਜਲਦੀ ਸਿਹਤਯਾਬ ਕਰਨ ਉਹਨਾਂ ਨੂੰ।
ਤੁਸੀਂ ਕਿਉਂਕਿ ਬਹੁਤ ਨੇੜੇ ਹੋ rajvirjawanda ਦੇ, ਤੁਹਾਨੂੰ ਕਿਸ ਵੇਲੇ ਪਤਾ ਲੱਗਿਆ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ?
ਨਹੀਂ, ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ, ਬਸ ਜਸਟ ਦੋ ਮਿੰਟ ਪਹਿਲਾਂ ਹੀ, ਦੋ ਮਿੰਟ ਪਹਿਲਾਂ ਹੀ ਪਤਾ ਲੱਗਿਆ।
ਜੀ
ਔਰ ਅਹ, ਮੈਂ ਤਾਂ ਇੱਕ ਵਾਰੀ ਹੱਲੇ ਤਾਂ ਮਤਲਬ ਹਾਲਾਤ ਠੀਕ ਨਹੀਂ ਹੈ ਮੇਰੇ ਆਪਣੇ ਖੁਦ ਦੇ, ਕਿਉਂਕਿ ਬਹੁਤ ਪਿਆਰੇ ਮਿੱਤਰ ਨੇ, ਬਹੁਤ ਪਿਆਰੇ ਇਨਸਾਨ ਨੇ, ਤੇ ਅਹ, ਦੁਆ ਕਰਦੇ ਵੀ ਰੱਬ ਜਲਦੀ ਠੀਕ ਕਰੇ ਔਰ ਜਲਦੀ ਪਹੁੰਚਦੇ ਵੀ ਅਸੀਂ, ਜਿੰਨੀ ਛੇਤੀ ਹੋ ਸਕਿਆ ਪਹੁੰਚਦੇ ਹਾਂ।
ਜੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਕੋਈ ਪਹੁੰਚੇ ਨੇ, ਕੋਈ ਖਬਰ ਮਿਲੀ ਹੈ ਤੁਹਾਨੂੰ?
ਨਹੀਂ, ਮੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਜੀ ਕੋਈ।
ਜੀ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਗੱਲਬਾਤ ਕਰਨ ਦੇ ਲਈ। ਤੇ ਇਸ ਸਮੇਂ ਉਹਨਾਂ ਦੇ ਜਿੰਨੇ ਵੀ ਨੇੜਲੇ ਲੋਕ ਨੇ ਬਹੁਤ ਹੀ ਜ਼ਿਆਦਾ ਸ਼ੌਕ ਦੇ ਵਿੱਚ ਨੇ, ਕਿਉਂਕਿ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਇੰਨਾ ਵੱਡਾ, ਇੰਨਾ ਭਿਆਨਕ ਹਾਦਸਾ ਹੋ ਜਾਏਗਾ rajvirjawanda ਦੇ ਨਾਲ, ਕਿਉਂਕਿ ਕਿਸੇ ਨੂੰ ਇਹ ਵਿਸ਼ਵਾਸ ਨਹੀਂ ਹੋ ਰਿਹਾ, ਕਿਉਂਕਿ rajvirjawanda ਆਮ ਬਾਈਕਰ ਨਹੀਂ ਨੇ, ਉਹ ਟ੍ਰੇਨਡ ਬਾਈਕਰ ਨੇ ਔਰ ਆਪਣੀਆਂ ਬਾਈਕਿੰਗ ਦੇ ਸ਼ੌਕ ਦੇ ਨਾਲ ਸੰਬੰਧਿਤ ਗੱਲਾਂ ਉਹ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਰਹੇ ਨੇ। ਪਰ ਜੇਕਰ ਅੱਜ ਇਹ ਹਾਦਸਾ ਵਾਪਰਿਆ ਹੈ।